ਜੀ ਪੰਜ ਸੌ ਦੋ, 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 ਪੰਜ ਸੌ ਦੋ। ਆਹ ਦੇਖ ਲਓ, ਜਿਹੜਾ ਬਾਜ਼ਾਰ 'ਚ ਵਿਕਦਾ ਸੱਤ ਸੌ ਰੁਪਏ ਦਾ ਸੂਟ, ਗੁਰੂ ਨਾਨਕ ਐਮਬ੍ਰੋਇਡਰੀ ਰੈਣਕ ਬਾਜ਼ਾਰ ਜਲੰਧਰ ਨੇ ਕਰਤੇ ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ, ਢਾਈ ਸੌ ਰੁਪਏ ਦਾ ਸੂਟ। ਆਹ ਦੇਖੋ ਵੀ, ਜਿਹੜਾ ਬਾਜ਼ਾਰ 'ਚ ਵਿਕਦਾ ਹਜ਼ਾਰ ਰੁਪਏ ਦਾ ਸੂਟ, ਇੱਥੇ ਕਰਤੇ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਸੂਟ।
ਲੋ ਫਿਰ ਇੱਕ ਹੋਰ ਆਫਰ ਸਿਰਫ ਵਿਸਾਖੀ ਤੱਕ, ਸਾਢੇ ਪੰਜ ਸੌ ਦਾ ਸੂਟ ਨਾਲ ਦਿੱਤੀ, ਫਿਰ ਪੈਂਟ ਸ਼ਰਟ ਵੀ ਨਾਲ ਜਾਓ, ਬਿਲਕੁਲ ਫ੍ਰੀ।
ਪੈਂਟ ਸ਼ਰਟ ਫ੍ਰੀ, ਪੰਦਰਾਂ ਸੌ ਵਾਲਾ ਸੂਟ ਲੈ ਜਾਓ ਸਾਢੇ ਪੰਜ ਸੌ ਦੇ ਵਿੱਚ। ਸਾਢੇ ਪੰਜ ਸੌ ਦਾ ਸੂਟ ਲਓ, ਸੂਟ ਦੇ ਨਾਲ ਦੋ ਸੌ ਬੱਤੀ ਰੁਪਏ ਵਾਲੀ ਪੈਂਟ ਸ਼ਰਟ ਵੀ ਫ੍ਰੀ ਲੈ ਜਾਓ। ਪੈਂਤੀ ਪੈਂਤੀ ਸੌ ਵਾਲੇ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਕਰਤੇ ਸਾਢੇ ਛੇ ਸੌ ਦੇ ਵਿੱਚ। ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਗੁਰੂ ਨਾਨਕ ਐਮਬ੍ਰੋਇਡਰੀ ਵੱਲੋਂ ਪੰਜ ਲੋਕਾਂ ਨੂੰ ਆ ਪੰਜ ਸੂਟ ਬਿਲਕੁਲ ਫ੍ਰੀ ਦਵਾਂਗੇ। ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਲੈਂਦੇ ਹੋ, ਇੱਥੇ ਆ ਜਾਓ, ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਦਾਜਬਰੀ ਬਣਾ ਲੈਣੀ ਆ ਪੰਦਰਾਂ ਹਜ਼ਾਰ।
ਪੂਰਾ ਹੈਵੀ ਸੂਟ ਲੱਦਿਆ ਪਿਆ, ਦੁਪੱਟੇ ਦੇ ਨਾਲ ਫੋਰ ਸਾਈਡ ਕੰਮ, ਸਿਰਫ ਪੰਦਰਾਂ ਸੌ ਰੁਪਏ ਦਾ।
ਹੂੰ ਪੰਜ ਹਜ਼ਾਰ ਤੋਂ ਸੂਟ ਸ਼ੁਰੂ ਹੁੰਦਾ ਬ੍ਰਾਈਡਲ ਪੰਜ ਹਜ਼ਾਰ ਤੋਂ, ਪਰ ਸਾਡੇ ਕੋਲ ਆ ਜਾਓ, ਪੰਜ ਹਜ਼ਾਰ ਵਾਲਾ ਸੂਟ ਗਿਆਰਾਂ ਸੌ ਚ ਲੈ ਜਾਓ ਬਾਈ ਜੀ।
ਤੁਹਾਨੂੰ ਏਡੀ ਵੱਡੀ ਗੱਲ ਕਹਿਤੀ ਹੈ, ਕਿਸੇ ਨੇ ਫੜੇ ਆੜਤੀਓ ਕੋ, ਕਿਸੇ ਨੇ ਫੜੇ ਕਿਸੇ ਕੋਲੋਂ, ਕਿਸੇ ਧੀ ਪੁੱਤ ਦਾ ਵਾਧਾ ਹੀ ਕਰਾਉਣਾ।
ਉਹ ਦੁਨੀਆ ਵਾਲਿਓ, ਕੋਈ ਪੱਚੀ ਸੌ, ਕੋਈ ਚੌਵੀ ਸੌ, ਕੋਈ ਤੇਈ ਸੌ, ਕੋਈ ਬਾਈ ਸੌ, ਸਾਡੇ ਕੋਲ ਛੇ ਸੌ ਪੰਜਾਹ ਭਾਈ, ਛੇ ਸੌ ਪੰਜਾਹ।
ਆਹ ਲੋ, ਆਹ ਰੰਗ, ਆਹ ਚੱਕ ਰੰਗ ਦੇਖੋ, ਰੰਗ। ਹਾਂਜੀ, ਮੈਂ ਕਿਹਾ ਨਾ ਮੈਂ
ਆਹ ਦੇਖੋ ਜੀ, ਬੁਲਬੁਲ ਦਾ ਬੱਚਾ ਆ, ਪੈਂਤੀ ਸੌ ਦਾ ਬੱਚਾ ਵਿਕਦਾ।
ਆਹ ਦੇਖੋ,
ਇਹ ਪੈਂਤੀ ਸੌ ਦਾ ਬੱਚਾ ਵਿਕਦਾ, ਤੁਹਾਨੂੰ ਦੇਣਾ ਪੰਦਰਾਂ ਸੌ ਦਾ।
ਇਹ ਲੋ, ਇੱਕ ਮੌਕਾ ਰੈਣਕ ਬਾਜ਼ਾਰ ਜਲੰਧਰ ਗੁਰੂ ਨਾਨਕ ਐਮਬ੍ਰੋਇਡਰੀ ਨੂੰ, ਸਿਰਫ ਇੱਕ ਮੌਕਾ, ਇੱਕ ਦੀ ਦੁਕਾਨ ਤੇ ਵਿਜ਼ਿਟ ਕਰੋ, ਦੇਖੋ ਤੁਹਾਡੇ ਫਾਇਦੇ ਕਿੱਦਾਂ ਕਰਾਣਾ ਮੈਂ ਹੁਣ ਬਸ।
ਲਓ ਜੀ, ਪੰਜ ਸੌ ਦੋ, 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 ਪੰਜ ਸੌ ਦੋ। ਆਹ ਦੇਖ ਲਓ, ਜਿਹੜਾ ਬਾਜ਼ਾਰ 'ਚ ਵਿਕਦਾ ਸੱਤ ਸੌ ਰੁਪਏ ਦਾ ਸੂਟ, ਗੁਰੂ ਨਾਨਕ ਐਮਬ੍ਰੋਇਡਰੀ ਰੈਣਕ ਬਾਜ਼ਾਰ ਜਲੰਧਰ ਨੇ ਕਰਤੇ ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ, ਢਾਈ ਸੌ ਰੁਪਏ ਦਾ ਸੂਟ। ਬਾਈ ਜੀ ਹੈਰਾਨ ਕਰਤਾ ਸਰਦਾਰ ਜੀ ਤੁਸੀਂ ਤਾਂ ਵਾਕਈ ਜਿਹੜਾ ਹਾਲਾਤੀਆਂ। ਬਾਜ਼ਾਰ 'ਚ ਜਿਹੜੀ ਮਰਜ਼ੀ ਦੁਕਾਨ ਤੇ ਚਲ ਜਾਓ, ਕੋਈ ਛੇ ਸੌ, ਕੋਈ ਸੱਤ ਸੌ, ਕੋਈ ਅੱਠ ਸੌ, ਤੁਸੀਂ ਬਾਈ ਜੀ ਕਹਿੰਦੇ ਪੰਜ ਸੌ ਦੇ ਦੋ ਸੂਟ ਲੈ ਜਾਓ, ਇੰਨੇ ਹੈਵੀ ਕਰ ਕੀ ਦਿੱਤਾ ਤੁਸੀਂ ਬਾਈ ਜੀ?
ਉਹ ਤੱਗੜ ਸਾਹਿਬ, ਆਪਾਂ ਕਰਦੇ ਲੁੱਟ ਬੰਦ, ਜੋ ਰੇਟਾਂ 'ਚ ਅਸੀਂ ਬਜਾਜੀ ਦੇ ਦੇਣੀ, ਪੂਰਾ ਜਲੰਧਰ ਛੱਡੋ ਪੂਰਾ ਪੰਜਾਬ ਘੁੰਮ ਲਈਓ, ਐਦਾਂ ਦੇ ਨਾ ਰੰਗ ਮਿਲਣੇ ਆ ਨਾ ਐਦਾਂ ਦੇ ਸੂਟ ਮਿਲਣੇ ਆ, ਪੰਜ ਸੌ 'ਚ ਦੋ।
ਦੇਖੋ ਬਾਈ ਜੀ, ਚਾਹੇ ਕਿਸੇ ਫੈਕਟਰੀ ਕੋਲ ਚਲ ਜਾਓ, ਚਾਹੇ ਕਿਸੇ ਮਿਲ ਕੋਲ ਚਲ ਜਾਓ, ਚਾਹੇ ਕਿਸੇ ਹੋਲਸੇਲਰ ਕੋਲ ਚਲ ਜਾਓ, ਆਹ ਚੀਜ਼ਾਂ ਨਹੀਂ ਮਿਲਦੀਆਂ। ਇਹ ਤੁਹਾਨੂੰ ਲੋਕੋ ਮਿਲਣਾ ਢਾਈ ਸੌ ਰੁਪਏ ਦਾ ਸੂਟ, ਹੈਵੀ ਵਿਆਹਾਂ ਸ਼ਾਦੀਆਂ ਵਾਲਾ ਦਾਜਬਰੀ ਵਾਲਾ ਡਿਜ਼ਾਈਨ। ਆਹ ਚੈੱਕ ਕਰੋ ਜੀ, ਢਾਈ ਸੌ ਦਾ ਸੂਟ ਦੁਪੱਟਾ ਦੇ ਰਹੇ ਆ ਨਾਲ। ਇਹਦੇ ਵਿੱਚ ਇੱਕ ਰੰਗ ਨਹੀਂ, ਦੋ ਰੰਗ ਨਹੀਂ, ਚਾਰ ਰੰਗ ਨਹੀਂ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ। ਸਰਦਾਰ ਜੀ ਨੇ ਕਰਤੇ ਵੱਡੇ ਫਾਇਦੇ। ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਛੇਤੀ ਪਹੁੰਚੋ ਰੈਣਕ ਬਾਜ਼ਾਰ ਜਲੰਧਰ।
ਨਵਾਂ ਕੱਪੜਾ ਪਰੰਪਰਾ, ਆਉਣ ਵਾਲਾ ਟਾਈਮ ਇਹਦਾ ਜੇ। ਹੈਲੋ ਲੋ ਜਨਾਬ, ਸਾਢੇ ਤਿੰਨ ਸੌ।
ਆਹ ਦੇਖੋ ਵੀ, ਜਿਹੜਾ ਬਾਜ਼ਾਰ 'ਚ ਵਿਕਦਾ ਹਜ਼ਾਰ ਰੁਪਏ ਦਾ ਸੂਟ, ਇੱਥੇ ਕਰਤੇ ਸੱਤ ਸੌ ਦੇ ਦੋ। ਟੌਪ ਟੌਪ ਦੀਆਂ ਕਢਾਈਆਂ ਦੁਪੱਟੇ ਨਾਲ।
ਖੁੱਲੇ ਡੁੱਲੇ ਦੁਪੱਟੇ, ਐ ਨਹੀਂ ਦੁਪੱਟੇ ਪੌਣੇ ਨਹੀਂ ਲਾਣੇ ਨਾਲ, ਚੁੰਨੀਆਂ ਲਾਣੀਆਂ ਪ੍ਰੋਪਰ ਚੁੰਨੀਆਂ, ਕੋਈ ਪੌਣੇ ਨਹੀਂ, ਚੁੰਨੀਆਂ ਨਾਲ ਵੱਡੀਆਂ ਢਾਈ ਢਾਈ ਮੀਟਰ ਦੀਆਂ।
ਵੈਸੇ ਸਰਦਾਰ ਜੀ, ਬਾਬੇ ਨਾਨਕ ਵਾਲਾ ਸੱਚਾ ਸੌਦਾ ਤੁਸੀਂ ਕਰ ਰਹੇ ਹੋ।
ਹਾਂਜੀ,
ਸਾਰਾ ਰੈਣਕ ਬਾਜ਼ਾਰ ਕਰਾ ਲਓ, ਚਾਹੇ ਬ੍ਰਾਂਡਰ ਸੂਟ ਕਰਾ ਲਓ, ਕਹਿੰਦੇ ਸਰਦਾਰ ਜੀ ਨੇ ਫੱਟੇ ਚੱਕਤੇ ਆ। ਬਸ ਕੋਈ ਕਮਾਉਣਾ ਕਮਾਉਣਾ ਨਹੀਂ, ਕੁਝ ਬਚਾਉਣਾ ਨਹੀਂ।
ਕੁਛ ਨਹੀਂ ਕਮਾਣਾ, ਕੁਛ ਨਹੀਂ ਕਮਾਣਾ ਬਾਊ ਜੀ। ਜਿਹੜੇ ਧੀਆਂ ਪੁੱਤਾਂ ਵਿਆਹਣੇ ਨੇ, ਵਿਸਾਖੀ ਨੇ, ਕਿਸੇ ਨੇ ਆੜ੍ਹਤੀਏ ਕੋ ਪੈਸੇ ਫੜੇ ਨੇ, ਕਿਸੇ ਕੋ ਪੈਸੇ ਫੜੇ ਨੇ, ਅਗਲੇ ਵਿਆਜੀ ਫੜ ਕੇ ਨਿਆਣੇ ਵਿਆਹਣੇ ਨੇ, ਉਹਨਾਂ ਨਾਲ ਧੱਕਾ ਨਹੀਂ ਕਰਨ ਦੇਣਾ। ਸਾਢੇ ਤਿੰਨ ਸੌ, ਸਿਰਫ ਸਾਢੇ ਤਿੰਨ ਸੌ।
ਲਓ ਜੀ, ਵਿਸਾਖੀ ਤੱਕ ਲੱਗੀ ਸੇਲ, ਵਿਸਾਖੀ ਤੋਂ ਪਹਿਲਾਂ ਪਹਿਲਾਂ ਆ ਜਾਓ। ਦਸ ਮਿੰਟ ਦੀ ਵੀਡੀਓ ਆ, ਐਂਡ ਤੱਕ ਦੇਖ ਲਿਓ। ਬਾਈ ਜੀ, ਪਟਾਕੇ ਪਾਓ, ਅਗਲਾ ਰੇਟ ਦਿਖਾਓ ਕਿਹੜਾ।
ਇੱਕ ਸੂਟ ਹੋਰ ਦਿਖਾਓ ਉਹਨਾਂ ਨੂੰ ਸਾਢੇ ਪੰਜ ਸੌ ਚ। ਸੂਟ ਦੀ ਕੁਆਲਿਟੀ ਦੇਖੋ, ਸਿਰਫ ਸਾਢੇ ਪੰਜ ਸੌ।
ਬਾਈ ਜੀ, ਸਾਢੇ ਪੰਜ ਸੌ ਸੂਟ। ਆ ਦੇਖੋ, ਜਿਹੜੇ ਬਾਰਾਂ ਸੌ ਪੰਦਰਾਂ ਸੌ ਦੇ ਵਿੱਚ ਬਾਜ਼ਾਰ 'ਚ ਵਿਕਦੇ ਸੂਟ, ਇੱਥੇ ਆ ਜਾਓ ਸਾਢੇ ਪੰਜ ਸੌ ਦਾ ਸੂਟ। ਬਾਈ ਜੀ, ਪਟਾਕਾ ਪਾਓ ਕੋਈ ਵੱਡਾ, ਤਸੱਲੀ ਤਸੁੱਲੀ ਨਹੀਂ ਹੁੰਦੀ।
ਲੋ ਫਿਰ ਇੱਕ ਹੋਰ ਆਫਰ ਸਿਰਫ ਵਿਸਾਖੀ ਤੱਕ, ਸਾਢੇ ਪੰਜ ਸੌ ਦਾ ਸੂਟ ਨਾਲ ਦਿੱਤੀ, ਫਿਰ ਪੈਂਟ ਸ਼ਰਟ ਵੀ ਨਾਲ ਜਾਓ ਬਿਲਕੁਲ ਫ੍ਰੀ, ਜਿਹਦਾ ਰੇਟ ਬਾਜ਼ਾਰ ਦੋ ਸੌ ਬੱਤੀ ਰੁਪਏ ਹੈ, ਵਿੱਚ ਪੈਂਟ ਸ਼ਰਟ ਫ੍ਰੀ।
ਪੈਂਟ ਸ਼ਰਟ ਫ੍ਰੀ। ਓ ਹੋਏ ਹੋਏ ਓ ਹੋਏ ਹੋਏ, ਇਹਨੂੰ ਕਹਿੰਦੇ ਜੀ ਪਟਾਕੇ।
ਹੋਰ ਦੱਸੋ,
ਸਰਦਾਰ ਜੀ ਨੇ ਪਾ ਤੇ ਪਟਾਕੇ। ਪੰਦਰਾਂ ਸੌ ਵਾਲਾ ਸੂਟ ਲੈ ਜਾਓ ਸਾਢੇ ਪੰਜ ਸੌ ਦੇ ਵਿੱਚ। ਸਾਢੇ ਪੰਜ ਸੌ ਦਾ ਸੂਟ ਲਓ, ਸੂਟ ਦੇ ਨਾਲ ਦੋ ਸੌ ਬੱਤੀ ਰੁਪਏ ਵਾਲੀ ਪੈਂਟ ਸ਼ਰਟ ਵੀ ਫ੍ਰੀ ਲੈ ਜਾਓ। ਐਦਾਂ ਦੇ ਫਾਇਦੇ ਨਹੀਂ ਕਿਸੇ ਨੇ ਕਰਨੇ। ਸਾਢੇ ਪੰਜ ਸੌ ਦੇ ਸੂਟ 'ਚ ਰੰਗ ਡਿਜ਼ਾਈਨ ਕਿੰਨੇ, ਜਿੰਨੇ ਮਰਜ਼ੀ ਲੈ ਜਾਓ।
ਸਾਢੇ ਛੇ ਸੌ ਦਾ ਸੂਟ ਹੈ। ਲੋ ਲੋ ਸਾਢੇ ਛੇ ਸੌ ਦਾ,
ਜੀ ਜੀ
ਰੰਗ ਦਿਆਂਗੇ ਅੱਠ ਇਹਦੇ ਚ।
ਹੂੰ ਇਹ ਬਾਈ ਜੀ ਹੋਣਾ ਬਾਈ ਤੇਈ ਸੌ ਦਾ ਸੂਟ।
ਦੇਖੋ ਸੂਟ, ਇਹ ਮਹਾਰਾਜ ਬਾਜ਼ਾਰ ਪੈਂਤੀ ਪੈਂਤੀ ਸੌ, ਸਾਡੇ ਕੋਲ ਸਿਰਫ ਸਾਢੇ ਛੇ ਸੌ।
ਹੂੰ
ਰੰਗ ਦਾ ਦੇਖੋ, ਸਿਰਫ ਸਾਢੇ ਛੇ ਸੌ।
ਬਾਈ ਜੀ, ਸਾਢੇ ਛੇ ਸੌ ਦਾ ਸੂਟ। ਓਏ ਹੋਏ ਹੋਏ ਬਈ, ਅੱਜ ਤਾਂ ਜਿੱਦਾਂ ਕਹਿੰਦੇ ਮੇਲਾ ਲੁੱਟ ਲਓ, ਫਾਇਦੇ ਕਰ ਰਹੇ ਆ ਬਹੁਤ ਵੱਡੇ ਵਿਸਾਖੀ ਤੱਕ। ਆਉਣਾ ਕਿੱਥੇ ਆ ਤੁਸੀਂ, ਪਰ ਇਹ ਗੱਲ ਨੋਟ ਕਰ ਲਓ, ਆਉਣਾ ਜਲੰਧਰ ਆ ਤੁਸੀਂ, ਰੈਣਕ ਬਾਜ਼ਾਰ ਚ ਆਉਣਾ, ਗੁਰੂ ਨਾਨਕ ਐਮਬ੍ਰੋਇਡਰੀ। ਸਰਦਾਰ ਜੀ ਸੱਚਾ ਸੌਦਾ ਕਰ ਰਹੇ ਆ, ਤੁਹਾਡੇ ਫਾਇਦੇ ਕਰ ਰਹੇ ਆ। ਛੇਤੀ ਪਹੁੰਚ ਜਾਓ, ਭਾਵੇਂ ਤੁਸੀਂ ਜੰਮੂ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ, ਹਿਮਾਚਲ ਪ੍ਰਦੇਸ਼ ਚੋਂ, ਪੰਜਾਬ ਚੋਂ, ਪਿੰਡਾਂ ਚੋਂ, ਸ਼ਹਿਰਾਂ ਚੋਂ, ਫਾਇਦੇ ਹੋ ਰਹੇ ਆ। ਦੇਖੋ ਦੇਖੋ ਮੈਂ ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ, ਬਹੁਤ ਵੀਡੀਓ ਬਣਦੀਆਂ, ਬਹੁਤ ਦੁਕਾਨਦਾਰ ਛਾਤੀਆਂ ਖੜਕਾਉਂਦੇ ਆ, ਬਹੁਤ ਚੈਲੰਜ ਕਰਦੇ ਆ।
ਰੰਗ ਦੇਖੋ, ਰੰਗ ਬੁਲਬੁਲ ਦੇ ਬੱਚੇ, ਰੰਗ ਦੇਖੋ।
ਸਾਢੇ ਛੇ ਸੌ, ਸਾਢੇ ਛੇ ਸੌ, ਸਾਢੇ ਛੇ ਸੌ ਦਾ ਸੂਟ ਨਹੀਂ ਕਿਸੇ ਨੇ ਦੇਣਾ ਬਾਈ ਜੀ, ਕਮਾਲ ਕਰਤੀ ਯਾਰ, ਤਸੱਲੀ ਹੋ ਗਈ।
ਇੱਕ ਆਫਰ ਹੋਰ ਤੱਗੜ ਸਾਹਿਬ, ਇੱਕ ਆਫਰ ਹੋਰ। ਦੇਖੋ ਸੂਟ ਦਾ ਕੰਮ।
ਓਏ ਹੋਏ ਹੋਏ, ਖੋਲ ਕੇ ਦਿਖਾਓ ਬਾਈ ਜੀ, ਪਤਾ ਲੱਗਿਆ ਨਾ ਲੋਕਾਂ ਨੂੰ।
ਮੈਂ ਕਿਹਾ
ਗਿਆਰਾਂ ਸੌ ਦੇ ਵਿੱਚ ਬ੍ਰਾਈਡਲ ਸੂਟ। ਆਹ ਦੇਖੋ, ਇਹ ਉਹ ਸੂਟ ਆ ਜਿਹੜੇ, ਇਹ ਉਹ ਸੂਟ ਆ, ਦੁਕਾਨਦਾਰ ਕੋ ਕਿਸੇ ਕੋ ਚੱਲ ਜਾਓ ਵੀ ਸਾਡੀ ਧੀ ਦਾ ਵਿਆਹ, ਬ੍ਰਾਈਡਲ ਸੂਟ ਪੰਜ ਹਜ਼ਾਰ ਤੋਂ ਸੂਟ ਸ਼ੁਰੂ ਹੁੰਦਾ ਬ੍ਰਾਈਡਲ ਪੰਜ ਹਜ਼ਾਰ ਤੋਂ, ਪਰ ਸਾਡੇ ਕੋਲ ਆ ਜਾਓ ਪੰਜ ਹਜ਼ਾਰ ਵਾਲਾ ਸੂਟ ਗਿਆਰਾਂ ਸੌ ਚ ਲੈ ਜਾਓ ਬਾਈ ਜੀ।
ਸੀਸਾਂ ਦੇਣਗੇ ਸੀਸਾਂ। ਆ ਲੋ ਦੁਪੱਟਾ ਦੇਖੋ ਪੂਰਾ, ਆਹ ਦੇਖੋ
ਗਿਆਰਾਂ ਸੌ ਚ ਨਾ ਸ਼ਗਨ ਵਾਲਾ ਰੇਟ ਕਰਤਾ, ਚੱਕ ਲਓ ਗਿਆਰਾਂ ਸੌ ਦੇ ਵਿੱਚ।
ਗਿਆਰਾਂ ਸੌ। ਆ ਲੋ
ਆ ਵੀ ਦੇਖੋ, ਇੱਕ ਹੋਰ ਡਿਜ਼ਾਈਨ ਚੈੱਕ ਕਰ ਲਓ ਤੁਸੀਂ।
ਦੇਖੋ ਫਿਰ।
ਮੈਂ ਕਹਿੰਦਾ ਅੱਜ ਤਾਂ ਹਨਾ ਝੋਲੇ ਭਰ ਦਿਆਂਗੇ। ਦੇਖੋ ਜੀ, ਰੈਣਕ ਬਾਜ਼ਾਰ ਦੇ ਵਿੱਚ ਕੋਈ ਕਹਿੰਦਾ ਮੇਰਾ ਸੱਤਰ ਸਾਲ ਦਾ ਤਜਰਬਾ, ਕੋਈ ਕਹਿੰਦੇ ਅੱਸੀ ਸਾਲ ਦਾ ਤਜਰਬਾ, ਬ੍ਰਾਂਡਰਸ ਵਾਲੇ ਕਹਿੰਦੇ ਸਾਡਾ ਨੱਬੇ ਸਾਲ ਦਾ ਤਜਰਬਾ, ਇਹਨੂੰ ਕਹਿੰਦੇ ਤਜਰਬੇ।
ਲੋ ਜੀ, ਇੱਕ ਆ ਵੀ ਚੀਜ਼ ਚੱਕ ਦੇਖੋ ਫਿਰ, ਪੂਰਾ ਹੈਵੀ ਸੂਟ ਲੱਦਿਆ ਪਿਆ, ਦੁਪੱਟੇ ਦੇ ਨਾਲ ਫੋਰ ਸਾਈਡ ਕੰਮ, ਸਿਰਫ ਪੰਦਰਾਂ ਸੌ ਰੁਪਏ ਦਾ।
ਹੂੰ
ਇਹ ਲੋ ਜੀ,
ਦੇਖੋ ਵੀ ਮੈਂ ਤਾਂ ਹੈਰਾਨ ਹੁੰਨਾ ਨਾ ਉਦਾਂ, ਜਿੰਨੇ ਮਰਜ਼ੀ ਲੈ ਲਓ, ਪੈਂਤੀ ਪੈਂਤੀ ਸੌ ਨਹੀਂ, ਪੰਦਰਾਂ ਪੰਦਰਾਂ ਸੌ ਲੈ ਰਹੇ ਆ ਰੈਣਕ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦਾ ਸੂਟ।
ਇੱਕ ਹਜ਼ਾਰ ਤੇ ਪੰਜਾਹ ਰੁਪਏ ਦਾ ਸੂਟ।
ਹੂੰ
ਇਹ ਲੋ ਕਰੋ ਟਰਾਈ, ਦੇਖੋ
ਬਈ ਆ ਦੇਖੋ ਵੀ ਇਹ ਤਾਂ ਇਦਾਂ ਜੇ ਕੋਈ ਜ਼ਰੂਰਤਮੰਦ ਪਰਿਵਾਰ ਦੀ ਧੀ ਦਾ ਵਿਆਹ ਆ, ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਲੈਂਦੇ ਹੋ, ਇੱਥੇ ਆ ਜਾਓ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਦਾਜ ਬਰੀ ਬਣਾ ਲੈਣੀ ਆ ਪੰਦਰਾਂ ਹਜ਼ਾਰ 'ਚ, ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਲੈਂਦੇ ਹੋ ਤੁਸੀਂ।
ਰੰਗ ਦੇਖੋ ਤੱਗੜ ਸਾਹਿਬ, ਰੰਗ ਦੇਖੋ ਇਹਦੇ, ਮਜੰਟਾ, ਬਲੈਕ, ਫਰੋਜ਼ੀ, ਮਹਿੰਦੀ, ਕੋਈ ਕਲਰ ਐਸਾ ਨਹੀਂ ਜਿਹੜਾ ਉਹਨੇ ਕੁੜੀ ਨੇ ਨਹੀਂ ਬਣਾਉਣਾ, ਸਾਰੇ ਕਲਰ ਚੱਲਣਗੇ।
ਹੂੰ ਹੂੰ ਬਾਈ ਜੀ ਰੇਟ ਦੱਸੋ ਕੀ ਬਾਈ ਜੀ ਇਹਦਾ?
ਸਿਰਫ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ। ਛਾਤੀ ਠੋਕ ਕੇ ਕਹਿੰਦੇ ਇਸ ਰੇਟ 'ਚ ਕੋਈ ਨਹੀਂ ਦੇਗਾ ਤੁਹਾਨੂੰ, ਜਾਓ।
ਆ ਲਓ ਇੱਕ ਹਜ਼ਾਰ ਪੰਜਾਹ ਰੁਪਏ 'ਚ ਦੇ ਰਹੇ ਆ, ਦੇ ਰਹੇ ਆ, ਦੇ ਰਹੇ ਆ, ਜਿਹੜਾ ਤਿੰਨ ਤਿੰਨ ਹਜ਼ਾਰ ਦਾ ਬਾਜ਼ਾਰ 'ਚ ਮਿਲਦਾ।
ਇਹ ਲਓ, ਇੱਕ ਸੂਟ ਇਹ ਵੀ ਦੇਣਾ ਫਿਰ ਮੁੰਡੇ ਦੀ ਮਾਂ ਵਾਸਤੇ, ਇਹ ਵੀ ਦੇਖੋ ਫਿਰ।
ਹੂੰ
ਇਹ ਲਓ, ਇਹ ਵੀ ਇੱਕ ਹਜ਼ਾਰ ਪੰਜਾਹ ਰੁਪਏ ਦਾ।
ਓਏ ਹੋਏ ਹੋਏ, ਦੇਖੋ ਬਈ ਰੰਗ ਚੈੱਕ ਕਰੋ, ਉੱਤੋਂ ਕੁਆਲਿਟੀ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ।
ਜਾਓ। ਸੋਨਾ ਚਾਂਦੀ ਸਾਰੀ ਦੁਨੀਆ ਨੂੰ ਪਤਾ ਸੂਟ ਸੋਨਾ ਚਾਂਦੀ ਦਾ, ਸਾਰੀ ਦੁਨੀਆ ਦਾ ਰੇਟ ਹੈਗਾ ਅਠਾਰਾਂ ਸੌ, ਉੱਨੀ ਸੌ, ਦੋ ਹਜ਼ਾਰ।
ਹੂੰ ਦੋ ਹਜ਼ਾਰ।
ਸਾਡੇ ਕੋਲ ਕੰਮ ਨਹੀਂ ਹੈਗਾ, ਸਾਡਾ ਰੇਟ ਸਿਰਫ ਤੇ ਸਿਰਫ ਅੱਠ ਸੌ ਤੇ ਪੰਜਾਹ ਰੁਪਏ।
ਹੂੰ ਓਏ ਹੋਏ ਓਏ ਹੋਏ ਓਏ, ਸੋਨਾ ਚਾਂਦੀ ਦਾ ਸੂਟ ਅੱਠ ਸੌ ਪੰਜਾਹ, ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਸਸਤਾ।
ਦੇਖੋ ਸੂਟ ਸੋਨਾ ਚਾਂਦੀ,
ਦੁਪੱਟਾ ਵੀ ਦੇਖੋ, ਦੁਪੱਟਾ ਕੋਈ ਸਿੰਪਲ ਨਹੀਂ, ਪਲੇਨ ਨਹੀਂ, ਇੱਕ ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਸਸਤਾ। ਅਠਾਰਾਂ ਸੌ ਪੰਜਾਹ ਵਾਲਾ ਸੂਟ ਅੱਠ ਸੌ ਪੰਜਾਹ ਚ ਲੈ ਜਾਓ।
ਸਾਡੀ ਦੁਕਾਨ ਤੇ ਲੁੱਟ ਨਹੀਂ ਹੋਣੀ ਕੋਈ ਵੀ, ਨਾ ਹੋਣ ਦੇਣੀ ਹੈ।
ਆ ਚੀਜ਼ਾਂ ਚੈੱਕ ਕਰ ਲਓ। ਇੱਕ ਹੋਰ ਜ਼ਰੂਰੀ ਜਾਣਕਾਰੀ ਹੈਗੀ ਆ, ਤੁਸੀਂ ਰੋਜ਼ ਦੀ ਨਵੀਂ ਅਪਡੇਟ ਦੇਖਣੀ ਆ, ਤੁਸੀਂ ਚਾਹੁੰਦੇ ਹੋ ਵੀ ਸਾਨੂੰ ਨਵੀਆਂ ਨਵੀਆਂ ਵੀਡੀਓ ਮਿਲਣ, ਨਵੇਂ ਨਵੇਂ ਡਿਜ਼ਾਈਨ ਮਿਲਣ, ਰੇਟ ਮਿਲਣ ਘੱਟ, ਆ ਇੰਸਟਾਗ੍ਰਾਮ ਦਾ ਪੇਜ ਆ ਜੀ ਗੁਰੂ ਨਾਨਕ ਅੰਡਰਸਕੋਰ ਐਮਬ੍ਰੋਇਡਰੀ ਤੇਰਾਂ ਤੇਰਾਂ, ਇਹਨੂੰ ਜਾ ਕੇ ਫੋਲੋ ਕਰ ਲਓ। ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਅਸੀਂ ਇੱਥੇ ਵੀ ਦਿਖਾਵਾਂਗੇ। ਬਾਈ ਜੀ ਹੋਰ ਤੋਹਫੇ ਕੱਢੋ।
ਲੋ ਜੀ, ਆਹ ਦੇਖੋ ਰੰਗ, ਆਹ ਚੱਕੋ, ਆਹ ਦੇਖੋ।
ਏ ਓਏ ਹੋਏ ਦੇਖੋ,
ਹੁਣ ਇਹ ਵੀ ਦਿਓ ਸੂਟ। ਇਹ ਲੋ, ਇਹਦੇ 'ਚ ਕਲਾਕਾਰੀ ਦੇਖੋ ਹੁਣ ਇਹਦੀ ਵੀ।
ਇਹ ਵੀ ਸਿਰਫ ਸਭ ਮੈਂ ਕਿਹਾ ਦੇਖੋ ਸਹੀ, ਆਹ ਦੇਖੋ ਪਟਾਕੇ ਤੇ ਪੈਣਗੇ ਹੁਣ ਪੂਰੇ ਬਾਜ਼ਾਰ ਵਾਲਿਆਂ ਦੇ।
ਅੱਜ ਤਾਂ ਸਰਦਾਰ ਜੀ ਪੂਰੀ ਫਾਰਮ 'ਚ ਆ, ਫਰਾਟੇ ਪੂਰੇ ਵੱਜ ਰਹੇ ਆ।
ਦੇਖੋ ਸਾਢੇ ਛੇ ਸੌ ਚ, ਆਹ ਚੈੱਕ ਕਰੋ,
ਓਏ ਹੋਏ ਹੋਏ, ਓਏ ਪੱਚੀ ਸੌ, ਓ ਦੁਨੀਆ ਵਾਲਿਓ, ਓ ਦੁਨੀਆ ਵਾਲਿਓ, ਕੋਈ ਪੱਚੀ ਸੌ, ਕੋਈ ਚੌਵੀ ਸੌ, ਕੋਈ ਤੇਈ ਸੌ, ਕੋਈ ਬਾਈ ਸੌ, ਸਾਡੇ ਕੋਲ ਛੇ ਸੌ ਪੰਜਾਹ ਭਾਈ, ਛੇ ਸੌ ਪੰਜਾਹ।
ਦੇਖੋ ਸੂਟ ਰੰਗ ਦੇਖੋ, ਆਹ ਲੋ, ਆਹ ਰੰਗ, ਆਹ ਚੱਕ ਰੰਗ ਦੇਖੋ ਰੰਗ। ਹਾਂਜੀ, ਮੈਂ ਕਿਹਾ ਤੱਗੜ ਸਾਹਿਬ ਸੀਸਾਂ ਦਿਓਗੇ ਸੀਸਾਂ।
ਓਏ ਹੋਏ,
ਆਹ ਚੈੱਕ ਕਰੋ ਕਲਰ, ਨਹੀਂ ਮਿਲਨੇ ਰੰਗ ਏਦਾਂ ਦੇ, ਨਹੀਂ ਮਿਲਨੇ। ਆਹ ਦੇਖੋ, ਆਹ ਦੇਖੋ,
ਬਿਲਕੁਲ ਬਿਲਕੁਲ ਵੀ ਨਹੀਂ ਮਿਲਣੇ, ਨਹੀਂ ਮਿਲਣੇ, ਨਹੀਂ ਮਿਲਣੇ ਇੰਨੇ ਸਸਤੇ ਸੂਟ, ਇੰਨੇ ਜ਼ਿਆਦਾ ਰੰਗ, ਇੰਨੀ ਸੋਹਣੀ ਵੈਰਾਈਟੀ ਨਹੀਂ ਮਿਲਣੀ ਹੋਰ ਕਿਤੋਂ।
ਸਾਡੇ ਕੋਲ ਭਾਵੇਂ ਪੰਜ ਹਜ਼ਾਰ ਵਾਲਾ ਸੂਟ, ਸੱਤ ਹਜ਼ਾਰ ਵਾਲਾ ਸੂਟ, ਦਸ ਹਜ਼ਾਰ ਵਾਲਾ, ਪੱਚੀ ਹਜ਼ਾਰ ਵਾਲਾ ਨਹੀਂ ਹੈਗਾ ਸਾਡੇ ਕੋਲ। ਹੱਥ ਜੋੜਦੇ ਆ ਜੀ, ਸਾਡੇ ਕੋਲ ਪੱਚੀ ਹਜ਼ਾਰ ਵਾਲਾ ਸੱਤ ਹਜ਼ਾਰ ਚ ਹੈਗਾ, ਪਰ ਸੂਟ ਪੱਚੀ ਹਜ਼ਾਰ ਦਾ ਨਹੀਂ ਹੈਗਾ ਸਾਡਾ।
ਹੂੰ ਅੱਛਾ, ਦੁਕਾਨਦਾਰ ਸੱਤ ਹਜ਼ਾਰ ਵਾਲੇ ਨੂੰ ਪੱਚੀ ਹਜ਼ਾਰ ਚ ਵੇਚੀ ਜਾਂਦੇ ਆ।
ਹਾਂਜੀ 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 ਮਹਾਰਾਜ, ਕਿੱਥੇ ਬੈਠੇ ਹੋ?
ਓਏ ਹੋਏ ਹੋਏ, ਰੱਬ ਕਰ ਰੱਬ ਰੱਬ, ਓਏ ਰੱਬ ਰੱਬ ਭਰਾਵਾ, ਬਚੋ ਬਚੋ ਲੋਕੋ ਬਚੋ, ਐਦਾਂ ਦੇ ਦੁਕਾਨਦਾਰਾਂ ਤੋਂ ਬਚੋ ਜਿਹੜੇ ਸੱਤ ਸੱਤ ਹਜ਼ਾਰ ਵਾਲਾ ਪੱਚੀ ਹਜ਼ਾਰ ਚ ਦੇ ਰਹੇ ਆ।
ਆ ਆਹ ਦੇਖੋ, ਆ ਲੋ, ਇਹ ਲੋ ਜੀ
ਪਰ ਸਰਦਾਰ ਜੀ ਕੋਲ ਆ ਜਾਓ, ਪੱਚੀ ਹਜ਼ਾਰ ਵਾਲਾ ਸੂਟ ਸੱਤ ਹਜ਼ਾਰ ਚ ਲੈ ਜਾਓ।
ਤੱਕ।
ਦੇਖੋ ਤਾਂ, ਦੇਖੋ ਤਾਂ ਯਾਰ, ਚੀਜ਼ਾਂ ਦੇਖੀਆਂ ਕਦੇ ਮਿਲਣੀਆਂ ਨਹੀਂ ਤੁਹਾਨੂੰ ਆ ਚੀਜ਼ਾਂ ਜੋ ਦੇ ਰਹੇ ਆ।
ਹੁਣ ਇਹਦੇ ਰੰਗ ਦਾ ਦੇਖ ਲਓ, ਪੁੱਛ ਲਓ ਭਾਬੀ ਨੂੰ ਫੋਨ ਕਰਕੇ ਰੰਗ ਲੈਣਾ ਕਿਹੜਾ।
ਰੰਗ ਤੁਹਾਡੇ ਕੋਲ ਬਾਈ ਜੀ ਦੋ ਨਾ ਚਾਰ ਹੋਣਗੇ ਰੰਗ ਕਿਤੇ
ਉਹ ਮੈਂ ਕਿਹਾ ਭਾਬੀ ਨੂੰ ਫੋਨ ਕਰਕੇ ਪੁੱਛੋ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ।
ਹੈ ਹੈ ਹੈ।
ਰੁਕ ਜਾਓ, ਰੁਕ ਜਾਓ ਤੱਗੜ ਸਾਹਿਬ, ਮੈਂ ਕਿਹਾ ਫੋਨ ਲਾਓ ਫੋਨ, ਇਹ ਤਾਂ ਰੰਗ ਹੀ ਹਲੇ ਪੰਦਰਾਂ ਹੋਏ ਨੇ, ਦੇਖ ਲਓ ਨਾਲੇ ਡਬਲ ਤੇ ਨਹੀਂ ਕੋਈ, ਚੈੱਕ ਕਰ ਲਓ।
ਉਹ ਬੱਸ ਕਰੋ, ਬੱਸ ਕਰ ਭਰਾਵਾ, ਤੁਸੀਂ ਤਾਂ ਮੀਂਹ ਪਾਤਾ।
ਸੋਲਾਂ ਸਤਾਰਾਂ ਅਠਾਰਾਂ ਉੱਨੀ।
ਬਾਈ ਜੀ ਮੈਨੂੰ ਇਦਾਂ ਕਰੋ, ਚਲੋ ਇਹ ਵੀ ਦੇਖ, ਪੈਰਟ ਰੰਗ ਦਿਖਾਓ, ਇਹ ਵੀ ਪੈਰਟ ਦਿਖਾਓ।
ਲੋ ਪੈਰ ਆ ਲੋ, ਆ ਲੋ ਜੀ ਪੈਰਟ ਰੰਗ ਦਿਓ, ਆ ਲੋ, ਆ ਚੱਕੋ ਪੈਰਟ ਹੀ ਆ ਜੀ।
ਹੈ ਮੈਂ ਤਾਂ ਕਿਹਾ ਚਲੋ ਇਹ ਚ ਹੈ ਨਹੀਂ, ਹੋਣਾ ਹੀ ਨਹੀਂ, ਤੁਸੀਂ ਤਾਂ ਉਹ ਵੀ ਕੱਢਤਾ।
ਹਾਂਜੀ, ਉਹ ਮੈਂ ਕਿਹਾ ਤੱਗੜ ਸਾਹਿਬ ਕੋਈ ਰੰਗ ਨਵਾਂ ਬੋਲੋ, ਉਹ ਵੀ ਦੇ ਦੇਣਾ ਮੈਂ।
ਆਹ ਦੇਖੋ ਜੀ, ਬੁਲਬੁਲ ਦਾ ਬੱਚਾ ਆ, ਪੈਂਤੀ ਸੌ ਦਾ ਬੱਚਾ ਵਿਕਦਾ।
ਆਹ ਦੇਖੋ,
ਇਹ ਪੈਂਤੀ ਸੌ ਦਾ ਬੱਚਾ ਵਿਕਦਾ, ਤੁਹਾਨੂੰ ਦੇਣਾ ਪੰਦਰਾਂ ਸੌ ਦਾ, ਦੋ ਹਜ਼ਾਰ ਰੁਪਈਆ ਸਸਤਾ ਬਾਜ਼ਾਰ ਨਾਲੋਂ, ਦੋ ਹਜ਼ਾਰ।
ਇਹ ਲੋ। ਹਾਂਜੀ ਹਾਂਜੀ, ਚਾਲੀ ਚਾਲੀ ਰੰਗ ਇੱਕ ਡਿਜ਼ਾਈਨ ਦੇ ਵਿੱਚ, ਕਲਰ ਦੇਖੋ, ਰੋਬ ਦੇਖੋ ਪੀਸ ਦਾ ਤੱਗੜ ਸਾਹਿਬ।
ਭਾਜੀ ਪੈਂਤੀ ਸੌ ਵਾਲਾ ਪੰਦਰਾਂ ਸੌ ਚ ਦੇ ਕੇ ਬਚਾਉਂਗੇ ਕੀ ਤੁਸੀਂ?
ਉਹ ਬਚਾਣਾ ਕੁਛ ਨਹੀਂ, ਸਿਰਫ ਵਿਸਾਖੀ ਤੱਕ ਭਲਾ ਹੀ ਕਰਨਾ ਹੈ। ਤੁਹਾਨੂੰ ਏਡੀ ਵੱਡੀ ਗੱਲ ਕਹਿਤੀ ਹੈ, ਕਿਸੇ ਨੇ ਫੜੇ ਆੜਤੀਓ ਕੋ, ਕਿਸੇ ਨੇ ਫੜੇ ਕਿਸੇ ਕੋਲੋਂ, ਕਿਸੇ ਧੀ ਪੁੱਤ ਦਾ ਵਾਧਾ ਹੀ ਕਰਾਉਣਾ।
ਹੂੰ
ਹਾਂ, ਸਾਡੇ ਬਜ਼ੁਰਗ ਆਣ ਜੀ ਸੱਦ ਕੇ ਆਣ, ਜੋ ਵਾਧਾ ਅਸੀਂ ਕਰਾ ਦੇਣਾ, ਕਿਸੇ ਨੇ ਨਹੀਂ ਕਰਾਉਣਾ। ਰੀਸ ਕਰਨ ਨੂੰ ਲੋਕੀ ਕਰੀ ਜਾਣ, ਪਰ ਜੋ ਚੀਜ਼ ਅਸੀਂ ਦੇ ਦੇਣੀ ਕਿਸੇ ਨੇ ਨਹੀਂ ਦੇਣੀ।
ਹੂੰ ਤਾਂ ਲਓ ਜੀ, ਬਹੁਤ ਸਾਰੇ ਫਾਇਦੇ ਤੁਹਾਡੇ ਕਰਤੇ ਆ। ਇੱਕ ਫਾਇਦਾ ਹੋਰ ਕਰਨਾ, ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਗੁਰੂ ਨਾਨਕ ਐਮਬ੍ਰੋਇਡਰੀ ਵੱਲੋਂ ਪੰਜ ਲੋਕਾਂ ਨੂੰ ਆ ਪੰਜ ਸੂਟ ਬਿਲਕੁਲ ਫ੍ਰੀ ਦਵਾਂਗੇ। ਫ੍ਰੀ ਵੀ ਦਵਾਂਗੇ, ਤੁਹਾਨੂੰ ਫੋਟੋ ਵੀ ਖਿੱਚਾਂਗੇ, ਤੁਹਾਡੀ ਵੀਡੀਓ ਵੀ ਬਣਾਵਾਂਗੇ ਤੇ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਵੀ ਕਰਾਂਗੇ। ਤੁਸੀਂ ਬਸ ਹੁਣੇ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਰਦਾਰ ਜੀ ਦਾ ਕਰ ਦਿਓ ਦੱਬ ਕੇ ਸਪੋਰਟ। ਪੰਜ ਸੂਟ ਤੁਹਾਨੂੰ ਫ੍ਰੀ ਦੇਣੇ ਆ, ਪੱਕਾ ਗਾਰੰਟੀ ਨਾਲ ਕਹਿ ਰਹੇ ਆ। ਇਦਾਂ ਨਹੀਂ ਵੀ ਕਹਿ ਤਾ ਤੁਸੀਂ ਜ਼ੋਰ ਲਾਤਾ ਅਸੀਂ ਸੂਟ ਨਹੀਂ ਦੇਣੇ, ਦਵਾਂਗੇ, ਬਿਲਕੁਲ ਦਵਾਂਗੇ। ਤੁਸੀਂ ਇੱਥੇ ਆ ਜਾਓ, ਰੈਣਕ ਬਾਜ਼ਾਰ ਜਲੰਧਰ ਆਉਣਾ ਤੁਸੀਂ, ਗੁਰੂ ਨਾਨਕ ਐਮਬ੍ਰੋਇਡਰੀ ਸਟੋਰ ਦਾ ਨਾਮ ਹੈਗਾ, ਨੰਬਰ ਸਾਡੀ ਸਕਰੀਨ ਤੇ ਹੈਗੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਲੈ ਲਿਓ। ਸਰਦਾਰ ਜੀ, ਲਾਸਟ 'ਚ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਲਾਸਟ ਤੇ ਮੈਂ ਬਸ ਇਹੀ ਕਹਿਣਾ ਚਾਹੂੰਗਾ, ਇੱਕ ਮੌਕਾ ਰੈਣਕ ਬਾਜ਼ਾਰ ਜਲੰਧਰ ਗੁਰੂ ਨਾਨਕ ਐਮਬ੍ਰੋਇਡਰੀ ਨੂੰ, ਸਿਰਫ ਇੱਕ ਮੌਕਾ, ਇੱਕ ਦੀ ਦੁਕਾਨ ਤੇ ਵਿਜ਼ਿਟ ਕਰੋ, ਦੇਖੋ ਤੁਹਾਡੇ ਫਾਇਦੇ ਕਿੱਦਾਂ ਕਰਾਨਾ ਮੈਂ ਹੁਣ ਬਸ।
ਫਾਇਦੇ ਨਹੀਂ ਹੋਣੇ, ਵੱਡੇ ਫਾਇਦੇ ਹੋਣੇ ਤੁਹਾਡੇ, ਗਰੰਟੀ ਦੇ ਨਾਲ ਕਹਿੰਦੇ ਆ। ਇਹ ਗੱਲਾਂ ਮੈਂ ਨਹੀਂ ਕਦੇ ਕਿਸੇ ਦੁਕਾਨ ਤੇ ਜਾ ਕੇ ਕਹੀਆਂ, ਪਰ ਮੇਰੀਆਂ ਅੱਖਾਂ ਦੋ ਦੋ ਇੰਚ ਖੋਲਦੀਆਂ ਸਰਦਾਰ ਜੀ ਨੇ। ਭਾਈ ਆ ਰੇਟ ਰੂਟ ਆਪਾਂ ਦੇਖੇ ਨਹੀਂ ਕਿਤੇ, ਪਰ ਭੁਲੇਖਾ ਸੀ ਕੱਢਤਾ ਇਹਨਾਂ ਨੇ। ਤੁਹਾਨੂੰ ਵੀ ਕਹਿੰਦੇ ਆ, ਆ ਜਾਓ ਰੈਣਕ ਬਾਜ਼ਾਰ, ਇੱਧਰ ਨਹੀਂ ਜਾਣਾ ਉੱਧਰ ਨਹੀਂ ਜਾਣਾ, ਨੱਕ ਦੀ ਸੇਧ ਨਾਲ ਸਿੱਧੇ ਗੁਰੂ ਨਾਨਕ ਐਮਬ੍ਰੋਇਡਰੀ ਸਰਦਾਰ ਜੀ ਕੋਲ ਆ ਜਾਓ, ਝੋਲੇ ਭਰ ਦਿਆਂਗੇ, ਫਾਇਦੇ ਕਰ ਦਿਆਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਲੰਧਰ।